ਭੈਣ ਜੀ ਨੂੰ ਫੋਨ ਲਾਉਣੀ ਆ, ਇਹਦੀ ਹਿੱਕ ਸਾੜਦੀ ਆ ਅੱਜ ਵੀ ਮੈਂ ਐਨਕਾਂ ਲਾ ਕੇ ਤੇ ਵਾਲ ਖੁੱਲੇ ਛੱਡ ਕੇ ਗੱਡੀ 'ਚ ਬੈਠੀ ਆ। ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਨੇ? ਹੈ ਨਾ ਮੈਨੂੰ ਮੈਂ ਦੱਸਣਾ ਸੀਗਾ, ਮੈਂ ਕਿਹਾ ਮੇਰੀ ਅੱਖ ਤੇ ਭੂੰਡ ਜਿਹਾ ਲੜ ਗਿਆ ਸੀ ਤੇ ਨਿਆਣਿਆਂ ਮੇਰਿਆਂ ਨੇ ਮੇਲੇ 'ਚੋਂ ਮੈਨੂੰ ਪੰਜਾਂ ਰੁਪਈਆਂ ਵਾਲੀ ਐਨਕ ਜਿਹੀ ਲੈ ਕੇ ਦਿੱਤੀ ਸੀ ਤੇ ਕੁੜੀ ਮੇਰਾ ਸਲੇਟ ਸਲੇਟਨਰ ਜਿਹਾ ਅੱਜ ਕੱਲ੍ਹ ਵਰਤਦੀ ਆ ਨਾ, ਤੇ ਉਹਨੇ ਮੇਰੇ ਵਾਲ ਜੇ ਬੜੇ ਸੋਹਣੇ ਸਿੱਧੇ ਜਿਹੇ ਕਰਕੇ ਵਾਹਵਾ ਸੋਹਣੀ ਜਿਹੀ ਲੱਗਣ ਡਈ ਸੀ। ਮੈਂ ਤੇ ਮੈਂ ਕਿਹਾ ਗੱਡੀ ਗੁੱਡੀ ਤੇ ਮੈਨੂੰ ਆਉਂਦੀ ਨਹੀਂ ਤੇ ਚੱਲ ਮੈਂ ਬਹਿ ਕੇ ਉੱਦਾਂ ਹੀ ਮੈਂ ਵੀ ਲੋਕਾਂ ਵਾਂਗੂ ਫੀਲਿੰਗ ਜਿਹੀ ਲੈਣਾ ਮਾਰ ਕੇ ਟੌਰ ਜਿਹਾ ਬਣਿਆ ਹੈ। ਨੀ ਕੁਛ ਨੀ ਮਰਨਾ ਫੇਰ ਗੱਲ ਜਿੰਨੀ ਮਰਜ਼ੀ ਟੌਰ ਮਾਰ ਲਓ, ਜਦੋਂ ਗੱਲ ਅਸੀਂ ਕਰਨੀ ਆ ਤਾਂ ਸਾਡੀ ਸਾਰੀ ਸੱਚਾਈ ਬਾਹਰ ਆ ਜਾਂਦੀ। ਮਰ ਜਾਣੇ ਨੂੰ ਕੱਲ ਇੰਨੇ ਛਿੱਤਰ ਪਏ ਸਕੂਲੋਂ। ਆਹੋ, ਉਹਨਾਂ ਨੇ ਕਿਹਾ ਸੀ ਵੀ ਗਾਂ ਤੇ ਐਸੇ ਐਸੇ ਲਿਖ ਕੇ ਲਿਆਓ। ਭੈਣ ਜੀ, ਐਸੇ ਮਤਲਬ ਲੇਖ ਹੈ, ਤੈਨੂੰ ਕੀ ਹੋ ਗਿਆ? ਜ਼ਮਾਨੇ ਨਾਲ ਸਿੱਖ ਲਾ ਕੁਛ, ਮੈਂ ਵੀ ਸਿੱਖਣ ਹੀ ਡਈ। ਆਹੋ, ਕਹਿੰਦੇ ਗਾਂ ਤੇ ਨਾ ਲੇਖ ਲਿਖ ਕੇ ਲਿਆਓ ਗਾਂ ਤੇ। ਇਹਨੇ ਮਰਨੇ ਨੇ ਗਾਂ ਤੇ ਭੈਣਾ ਜੋ ਸਾਡੀ ਗਾਂ ਕਰਦੀ ਹੂ, ਇਹਨੇ ਸਾਰਾ ਹੀ ਕੁਝ ਉਹੀ ਲਿਖ ਦਿੱਤਾ ਵੀ ਐਡਾ ਵੀ ਥੋੜੀ ਸੱਚ ਦਾ ਜ਼ਮਾਨਾ ਵੀ ਐਡਾ ਹੀ ਸੱਚ ਲਿਖਣ ਤੂੰ ਬਹਿ ਗਿਆ ਮਰ ਜਾਣਾ। ਕਹਿੰਦਾ ਸਾਡੀ ਗਾਂ ਦੂਜੀਆਂ ਗਾਵਾਂ ਵਰਗੀ ਨਹੀਂ ਆ, ਇਹ ਪੱਠੇ ਨਹੀਂ ਖਾਂਦੀ, ਲੜਦੀ ਬੜਾ ਵਾ, ਸਾਡੀ ਕੱਲੀ ਮੰਮੀ ਨੂੰ ਹੀ ਲਾਇਕ ਕਰਦੀ ਆ, ਬਾਕੀਆਂ ਨੂੰ ਤੇ ਠੁੱਡੇ ਮਾਰ ਮਾਰ ਭਜਾਉਂਦੀ ਆ। ਇਹ ਤਾਂ ਰੋਜ਼ ਸ਼ਾਵਰ ਲੈਣਾ ਪਸੰਦ ਕਰਦੀ ਆ, ਇਹ ਕਦੀ ਵੀ ਗੰਦ 'ਚ ਬੈਠਣਾ ਨਹੀਂ ਪਸੰਦ ਕਰਦੀ, ਇਹ ਇਹ ਆਪ ਪੂਛ ਮਾਰ ਕੇ ਨਹੀਂ ਸਾਫ਼ ਕਰਦੀ ਆਪਣਾ ਥਾਂ, ਸਾਨੂੰ ਝਾੜੂ ਪੋਚਾ ਕਰਨਾ ਪੈਂਦਾ। ਤੇ ਜਿਹੜੀ ਨਾਲ ਇਹਦੇ ਬੱਝੀ ਹੁੰਦੀ ਆ ਬੂਰੀ, ਉਹ ਇਹ ਆ ਸਾਡੀ ਗਾਂ ਬੂਰੀ ਨੂੰ ਬਿਲਕੁਲ ਲਾਇਕ ਨਹੀਂ ਕਰਦੀ, ਉਹਨੂੰ ਵੇਖ ਨਹੀਂ ਸਿਖਾਉਂਦੀ ਇਹ ਹੈਂ। ਤੇ ਇਹ ਪੱਠੇ ਨਹੀਂ ਪੱਠੇ ਨਹੀਂ ਖਾਂਦੀ ਚੰਗੀ ਤਰ੍ਹਾਂ, ਦੁੱਧ ਨਹੀਂ ਦਿੰਦੀ ਚੰਗੀ ਤਰ੍ਹਾਂ, ਜੇ ਸਾਡੀ ਮੰਮੀ ਜਾਵੇ ਫੇਰ ਹੀ ਦੁੱਧ ਦਿੰਦੀ ਆ, ਪਾਪੇ ਵੱਲ ਤੇ ਐਡਾ ਐਡਾ ਡੇਲਾ ਕੱਢ ਕੇ ਇਹ ਪੈ ਜਾਂਦੀ ਆ। ਤੇ ਇਹਨੂੰ ਇਹ ਆਪਣਾ ਏਸੀ ਬਹੁਤ ਜ਼ਿਆਦਾ ਜ਼ਰੂਰੀ ਚਾਹੀਦਾ ਹੁੰਦਾ, ਜੇ ਏਸੀ ਨਹੀਂ ਤੇ ਕਮ ਸੇ ਕਮ ਪੱਖਾ ਬੜਾ ਜ਼ਰੂਰੀ ਚਾਹੀਦਾ ਹੁੰਦਾ ਵਾ, ਹੈਂ। ਤੇ ਪੱਠਿਆਂ ਦੇ ਵਿੱਚ ਇਹਨੂੰ ਵੰਨ ਸੁਵੰਨੀਆਂ ਚੀਜ਼ਾਂ ਰਲਾ ਰਲਾ ਕੇ ਦਓ, ਸਨੈਕ ਸਨੈਕ ਇਹ ਸਨੈਕ ਸਨੇਕ ਜਿਹੜਾ ਟਾਈਮ ਹੁੰਦਾ ਵਾ ਉਦੋਂ ਇਹ ਵੱਖਰੀਆਂ ਵੱਖਰੀਆਂ ਚੀਜ਼ਾਂ ਲੈ ਕੇ ਕਰਦੀ ਆ। ਹੈ ਨਹੀਂ ਉਹ ਤਾਂ ਹੱਸ ਹੱਸ ਮਰ ਗਏ ਇਹਦੇ ਮਾਸਟਰ ਮੂਸਟਰ ਸਾਰੇ। ਕਹਿੰਦੇ ਵੀ ਹੋਰ ਛੱਡ, ਪਹਿਲਾਂ ਅਸੀਂ ਤੁਹਾਡੀ ਗਾਂ ਨੂੰ ਮਿਲ ਕੇ ਆਉਣਾ ਵੀ ਐਡੀ ਤੁਸੀਂ ਇੰਟਰਨੈਸ਼ਨਲ ਗਾਂ ਕਿੱਥੋਂ ਲੈ ਆਂਦੀ। ਮੈਂ ਕਿਹਾ ਮਰਨੀ ਦਿਆ, ਨਾਰਮਲ ਜਿਹੀਆਂ ਗੱਲਾਂ ਲਿਖੀ ਦੀਆਂ ਹੁੰਦੀਆਂ ਜਿਹੜੀਆਂ ਸੱਜ ਸੱਜਦੀਆਂ ਬਣਦੀਆਂ ਹੋਣ, ਜਿਹੜੀਆਂ ਸਾਰਿਆਂ ਨੂੰ ਹਜਮ ਹੋ ਜਾਣ। ਤੂੰ ਐਡਾ ਹੀ ਮੈਂ ਕਿਹਾ ਸੱਚ ਲਿਖ ਕੇ ਉਹ ਨਾਲੇ ਹੋਰ ਸੁਣ, ਕਹਿੰਦਾ ਮੈਂ ਇੱਕ ਦਿਨ।
ਖੀਰ ਦਾ ਕੌਲਾ ਭਰ ਕੇ ਉਹਦੇ ਪਿੱਛੋਂ ਦੀ ਲੰਘ ਰਿਹਾ ਸੀਗਾ ਤੇ ਗਾਂ ਸਾਡੀ ਨੂੰ ਪਤਾ ਨਹੀਂ ਕਿੱਦਾਂ ਪਤਾ ਲੱਗ ਗਿਆ ਵੀ ਇਹ ਮੇਰੇ ਹੀ ਦੁੱਧ ਦੀ ਖੀਰ ਆ, ਤੇ ਉਹਨੇ ਇਹ ਮੈਨੂੰ ਪੂਛ ਮੇਰੇ ਗਲ 'ਚ ਲਪੇਟ ਕੇ ਤੇ ਮੈਨੂੰ ਇਹ ਐਂ ਚੁੱਕ ਕੇ ਮਾਰਿਆ ਥੱਲੇ ਵੀ ਤੂੰ ਏਦਾਂ ਕਿੱਦਾਂ ਚਾਚੇ ਹੁਣਾਂ ਨੂੰ ਖੀਰ ਦੇਣ ਚੱਲਿਆ ਵਾ, ਇੱਧਰ ਘਰ ਦਾ ਦੁੱਧ ਆ, ਘਰੇ ਹੀ ਬਹਿ ਕੇ ਖਾਓ। ਲੈ ਦੱਸ, ਆਹ ਗੱਲਾਂ ਕਰਨ ਵਾਲੀਆਂ ਹੀ ਹੈ। ਪਤਾ ਨਹੀਂ ਕਿੱਥੋਂ ਚੌੜਾ ਨਵੀਆਂ ਨਵੀਆਂ ਗੱਲਾਂ ਸਿੱਖਦਾ। ਤੂੰ ਤੇ ਮੈਨੂੰ ਲੱਗਦਾ ਮੇਰੀ ਗੱਲ ਨਹੀਂ ਸੁਣ ਡਈ ਹੈ। ਹੈਂ? ਇਹ ਹਿੱਕ ਤੇ ਸੱਪ ਤੇ ਨਹੀਂ ਲੜ ਗਿਆ ਵੀ ਕਿਤੇ ਮੈਂ ਐਨਕ ਲਾ ਕੇ ਤੇ ਵਾਲ ਖੁੱਲੇ ਛੱਡ ਕੇ ਕਿਉਂ ਬੈਠੀ ਆ? ਨਹੀਂ ਉਹੀ ਨਾ ਕਿਤੇ ਰਲ ਜੀਏ ਦੁਨੀਆ ਦੇ ਨਾਲ, ਹੈਂ? ਖਸਮਾਂ ਨੂੰ ਖਾਣ ਦੇ। ਮੈਂ ਦੋ ਘੜੀਆਂ ਇੱਥੇ ਬਹਿ ਕੇ ਵੇਹਨੀ ਆ, ਫੀਲਿੰਗ ਲੈਣ ਚ ਕੀ ਜਾਂਦਾ। ਇੱਕੋ ਪਿੰਡ ਦੋ ਲੱਛੀਆਂ, ਛੋਟੀ ਲੱਛੀ ਨੇ ਪਵਾੜੇ ਪਾਏ।